ਅੱਜ ਫੇਰ ਕਾਂਗਰਸ ਪਾਰਟੀ ਦੇ ਵੱਡੇ ਲੀਡਰ ਰਾਹੁਲ ਗਾਂਧੀ ਨੇ ਵੱਡਾ ਧਮਾਕਾ ਕਰ ਦਿੱਤਾ ਹੈ, ਵੱਡਾ ਬੰਬ ਚਲਾ ਦਿੱਤਾ ਤੇ ਵੱਡਾ ਖਿਲਾਰਾ ਪਾ ਦਿੱਤਾ ਹੈ। ਕੇਂਦਰ ਦੀ ਬੀਜੇਪੀ ਮੋਦੀ ਸਰਕਾਰ ਨੂੰ ਭਾਜੜ ਪੈ ਗਈ ਹੈ। ਉਧਰ ਜਿਹੜਾ ਚੋਣ ਆਯੋਗ ਹੈ, ਇਲੈਕਸ਼ਨ ਕਮਿਸ਼ਨ ਹੈ, ਉਹਦੇ ਵੀ ਸਾਹ ਸੂਤੇ ਗਏ ਨੇ। ਤੁਹਾਨੂੰ ਬੜੀ ਸੌਖੀ ਭਾਸ਼ਾ ਦੇ ਵਿੱਚ ਪੂਰੀ ਕਹਾਣੀ ਦੱਸਦੇ ਹਾਂ ਕਿ ਇਹ ਬੰਬ ਚੱਲਿਆ ਕੀ ਹੈ, ਇਹ ਮਾਮਲਾ ਹੋਇਆ ਕੀ ਹੈ, ਪੂਰਾ ਦੇਸ਼ ਤੇ ਦੁਨੀਆ ਹੈਰਾਨ ਕਿਉਂ ਹੋ ਰਹੀ ਹੈ ਔਰ ਰਾਹੁਲ ਗਾਂਧੀ ਨੇ ਜਿਹੜੀ ਧਮਕੀ ਵਰਗੀ ਵੱਡੀ ਚੇਤਾਵਨੀ ਦਿੱਤੀ ਹੈ ਤੇ ਸੱਤ ਦਿਨਾਂ ਦੀ ਮੋਹਲਤ, ਜਿਹੜੀ ਸੱਤ ਦਿਨਾਂ ਦੀ ਮੋਹਲਤ ਚੋਣ ਆਯੋਗ ਨੂੰ ਦਿੱਤੀ ਹੈ, ਉਹਦਾ ਅੱਗੇ ਕੀ ਬਣੇਗਾ? ਕੀ ਮੋਦੀ ਸਰਕਾਰ ਵੀ ਇਸ ਮਾਮਲੇ 'ਚ ਪੂਰੀ ਫਸੇਗੀ? ਕੀ ਬੀਜੇਪੀ ਫਸੇਗੀ? ਕਿਉਂਕਿ ਵੱਡੇ ਸਵਾਲ ਉੱਠ ਰਹੇ ਨੇ ਕਿ ਬਹੁਤ ਵੱਡਾ ਧਮਾਕਾ ਜਿਹੜਾ ਰਾਹੁਲ ਗਾਂਧੀ ਨੇ ਕਿਹਾ, ਅੱਧਾ ਹਾਈਡਰੋਜਨ ਬੰਬ ਚਲਾਇਆ, ਅੱਧਾ ਅਜੇ ਚਲਾਉਣਾ, ਤਾਂ ਬਣੇਗਾ ਕੀ? ਤੁਸੀਂ ਵੀ ਆਪਣਾ ਕਮੈਂਟ ਵਿਚਾਰ ਲਿਖਿਓ ਤੇ ਜੇ ਅਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਕਿਰਪਾ ਕਰਕੇ ਸਬਸਕ੍ਰਾਈਬ ਜ਼ਰੂਰ ਕਰ ਲਓ। ਹੋਇਆ ਕੀ ਹੈ? ਰਾਹੁਲ ਗਾਂਧੀ ਨੇ ਇੱਕ ਬਹੁਤ ਵੱਡੀ ਪ੍ਰੈਸ ਕਾਨਫਰੰਸ ਕੀਤੀ, ਜਿਹਦੇ ਵਿੱਚ ਰਾਹੁਲ ਗਾਂਧੀ ਨੇ ਵੱਡਾ ਦੋਸ਼ ਲਾਇਆ ਤੱਥਾਂ ਸਬੂਤਾਂ ਦੇ ਨਾਲ ਔਰ ਰਾਹੁਲ ਗਾਂਧੀ ਨੇ ਕਿਹਾ ਕਿ ਅੱਜ ਜੋ ਕੁਝ ਮੈਂ ਕਹਿਣਾ ਹੈ ਉਹ ਮੈਂ ਆਪਣੇ ਮੂੰਹ ਨਾਲ ਨਹੀਂ ਕਹਿਣਾ, ਤੱਥਾਂ ਸਬੂਤਾਂ ਨਾਲ ਕਹਿਣਾ ਹੈ। ਤੇ ਫਿਰ ਰਾਹੁਲ ਗਾਂਧੀ ਨੇ ਇੰਜ ਹੀ ਕੀਤਾ ਔਰ ਤੁਸੀਂ ਸੁਣ ਕੇ ਹੈਰਾਨ ਰਹਿ ਜਾਓਗੇ ਰਾਹੁਲ ਗਾਂਧੀ ਨੇ ਕੀਤਾ ਕੀ। ਪਿਛਲੇ ਦਿਨੀਂ ਰਾਹੁਲ ਗਾਂਧੀ ਨੇ ਇੱਕ ਪ੍ਰੈਸ ਕਾਨਫਰੰਸ ਕਰਕੇ ਬੀਜੇਪੀ ਸਰਕਾਰ ਦੇ ਚੋਣ ਆਯੋਗ ਦੇ ਉੱਪਰ ਵੱਡੇ ਦੋਸ਼ ਲਾਏ ਸੀ ਔਰ ਕਿਹਾ ਸੀਗਾ ਕਿ ਬੀਜੇਪੀ ਜਾਅਲੀ ਵੋਟਾਂ ਬਣਵਾ ਰਹੀ ਹੈ ਲੱਖਾਂ ਦੀ ਗਿਣਤੀ 'ਚ ਔਰ ਲੱਖਾਂ ਦੀ ਗਿਣਤੀ 'ਚ ਜਿਹੜੀਆਂ ਜਾਇਜ਼ ਵੋਟਾਂ ਨੇ ਉਹ ਕੱਟੀਆਂ ਜਾ ਰਹੀਆਂ ਨੇ। ਇਸੇ ਕਰਕੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜਦੋਂ ਵੀ ਕਿਤੇ ਆਉਂਦਾ ਜਾਂਦਾ ਤਾਂ ਵੋਟ ਚੋਰ ਗੱਦੀ ਛੋੜ ਦੇ ਨਾਅਰੇ ਲੱਗਣੇ ਸ਼ੁਰੂ ਹੋ ਜਾਂਦੇ ਨੇ। ਪਾਰਲੀਮੈਂਟ 'ਚ ਜਦੋਂ ਮੋਦੀ ਸਾਹਿਬ ਪਿਛਲੇ ਦਿਨੀਂ ਗਏ ਸੰਸਦ ਦੇ ਵਿੱਚ, ਉੱਥੇ ਵੀ ਵੋਟ ਚੋਰ ਗੱਦੀ ਛੋੜ ਦੇ ਨਾਅਰੇ ਲੱਗੇ ਸੀ। ਤੇ ਹੁਣ ਦੂਜੀ ਵਾਰ ਫਿਰ ਰਾਹੁਲ ਗਾਂਧੀ ਨੇ ਇੱਕ ਖੁਲਾਸਾ ਕੀਤਾ। ਰਾਹੁਲ ਗਾਂਧੀ ਨੇ ਇੱਕ ਕਰਨਾਟਕ ਜਿਹੜਾ ਸੂਬਾ ਹੈ ਉਹਦੀ ਇੱਕ ਸੀਟ, ਇੱਕ ਐਮਐਲਏ ਅਲੰਦ ਸੀਟ ਜਿਹੜੀ ਤੇ ਇੱਕ ਸੀਟ ਮਹਾਰਾਸ਼ਟਰ ਦੀ, ਦੋਨਾਂ ਸੀਟਾਂ ਦੇ ਉੱਪਰ ਅੰਕੜੇ ਤੱਥ ਸਬੂਤ ਕੱਢ ਕੇ ਲਿਆਂਦੇ, ਨਾਲ ਗਵਾਹ ਲੈ ਕੇ ਆਇਆ ਰਾਹੁਲ ਗਾਂਧੀ ਮੀਡੀਆ ਸਾਹਮਣੇ। ਰਾਹੁਲ ਗਾਂਧੀ ਨੇ ਦਿਖਾਇਆ ਵੀ ਆਹ ਦੇਖੋ, ਕਰਨਾਟਕ ਦੀ ਇੱਕ ਸੀਟ ਦੇ ਉੱਪਰ ਛੇ ਹਜ਼ਾਰ ਤੇ ਅਠਾਰਾਂ ਵੋਟਾਂ ਕੱਟ ਦਿੱਤੀਆਂ ਗਈਆਂ ਲੋਕਾਂ ਦੀਆਂ ਔਰ ਜਿਨ੍ਹਾਂ ਦੀਆਂ ਵੋਟਾਂ ਕੱਟੀਆਂ ਉਹਨਾਂ ਨੂੰ ਪਤਾ ਹੀ ਨਹੀਂ, ਉਹਨਾਂ ਨੂੰ ਪਤਾ ਹੀ ਨਹੀਂ। ਔਰ ਰਾਹੁਲ ਗਾਂਧੀ ਨੇ ਕਿਹਾ ਕਿ ਇਹ ਵੋਟਾਂ ਕੌਣ ਕਟਵਾ ਰਿਹਾ ਹੈ? ਔਰ ਰਾਹੁਲ ਗਾਂਧੀ ਕਹਿੰਦਾ ਕਿ ਵੋਟਾਂ ਕੱਟਣਾ ਇੰਨਾ ਸੌਖਾ ਕੰਮ ਨਹੀਂਗਾ, ਵੋਟਾਂ ਕੱਟੀਆਂ ਗਈਆਂ ਆਪਣੇ ਵੱਲੋਂ ਆਪੇ।
ਤੇ ਇੱਕ ਜੀ ਨੇ ਆਪਣੀਆਂ ਸਾਰੀਆਂ ਵੋਟਾਂ ਕੱਟ ਦਿੱਤੀਆਂ। ਐਦਾਂ ਛੇ ਹਜ਼ਾਰ ਅਠਾਰਾਂ ਵੋਟਾਂ ਕਰਨਾਟਕ ਤੇ ਛੇ ਹਜ਼ਾਰ ਅੱਠ ਸੌ ਪੰਜਾਹ ਵੋਟਾਂ ਮਹਾਰਾਸ਼ਟਰ ਦੀ ਇੱਕ ਸੀਟ ਦੇ ਉੱਪਰ ਕੱਟ ਦਿੱਤੀਆਂ ਗਈਆਂ। ਰਾਹੁਲ ਗਾਂਧੀ ਨੇ ਕਿਹਾ ਕਿ ਇਹ ਵੋਟਾਂ ਉੱਥੇ ਕੱਟੀਆਂ ਗਈਆਂ ਜਿੱਥੇ ਬੀਜੇਪੀ ਬਹੁਤ ਕਮਜ਼ੋਰ ਸੀ ਤੇ ਹਮੇਸ਼ਾ ਤੋਂ ਕਾਂਗਰਸ ਮਜ਼ਬੂਤ ਰਹੀ ਆ, ਤੇ ਵੋਟਾਂ ਕੱਟ ਕੇ ਫਿਰ ਐਦਾਂ ਜਿੱਤਣ ਦੀ ਖੇਡ ਖੇਡੀ ਜਾਂਦੀ ਆ, ਇਹ ਰਾਹੁਲ ਗਾਂਧੀ ਨੇ ਕਿਹਾ। ਰਾਹੁਲ ਗਾਂਧੀ ਨੇ ਕਿਹਾ ਕਿ ਸੀਆਈਡੀ ਦੇ ਕੋਲੇ ਕੇਸ ਗਿਆ ਔਰ ਸੀਆਈਡੀ ਨੇ ਅਠਾਰਾਂ ਵਾਰ ਚਿੱਠੀ ਲਿਖੀ ਚੋਣ ਆਯੋਗ ਨੂੰ, ਭਾਰਤ ਦੇ ਇਲੈਕਸ਼ਨ ਕਮਿਸ਼ਨ ਨੂੰ, ਪਰ ਰਾਹੁਲ ਗਾਂਧੀ ਨੇ ਕਿਹਾ ਕਿ ਚੋਣ ਆਯੋਗ ਨੇ ਸੀਆਈਡੀ ਦੀ ਕੋਈ ਗੱਲ ਨਹੀਂ ਸੁਣੀ, ਸੀਆਈਡੀ ਨੂੰ ਕੋਈ ਜਵਾਬ ਨਹੀਂ ਦਿੱਤਾ, ਸੀਆਈਡੀ ਦੀਆਂ ਚਿੱਠੀਆਂ ਦਾ ਜਵਾਬ ਹੀ ਚੋਣ ਆਯੋਗ ਦੇਣਾ ਬੰਦ ਕਰ ਗਿਆ, ਨਹੀਂ ਦਿੱਤਾ। ਕਿਉਂ? ਰਾਹੁਲ ਗਾਂਧੀ ਕਹਿੰਦਾ ਕਿ ਸੀਆਈਡੀ ਜਦੋਂ ਇਹਦੀ ਇਨਕੁਆਇਰੀ ਕਰ ਰਹੀ ਹੈ ਕਿ ਇੰਨੇ ਵੱਡੇ ਪੱਧਰ ਤੇ ਲੋਕਾਂ ਦੀਆਂ ਵੋਟਾਂ ਕੌਣ ਕੱਟ ਗਿਆ, ਤਾਂ ਫਿਰ ਰਾਹੁਲ ਗਾਂਧੀ ਨੇ ਇਹ ਵੀ ਦੱਸਿਆ ਕਿ ਜਦੋਂ ਕਿਸੇ ਦੀ ਵੋਟ ਕੱਟੀ ਜਾਂਦੀ ਹੈ ਤਾਂ ਵੋਟ ਦੇ ਨਾਲ ਜਿਹੜਾ ਰਜਿਸਟਰਡ ਮੋਬਾਈਲ ਨੰਬਰ ਹੁੰਦਾ, ਪਹਿਲਾਂ ਉਹਦੇ ਉੱਪਰ ਇੱਕ ਨੰਬਰ O T P ਆਉਂਦਾ, ਉਹ ਭਰ ਕੇ ਫੇਰ ਵੋਟ ਕੱਟੀ ਜਾਂਦੀ ਹੈ। ਤੇ ਇਹ ਰਾਹੁਲ ਗਾਂਧੀ ਨੇ ਗਵਾਹ ਪੇਸ਼ ਕੀਤੇ ਕਿ ਆਹ ਦੇਖ ਲਓ, ਆਹ ਬੰਦਾ, ਆਹ ਔਰਤ, ਆਹ ਬੰਦਾ, ਇਹ ਖੜੇ ਨੇ ਸਾਹਮਣੇ ਔਰ ਇਹਨਾਂ ਦੇ ਪਰਿਵਾਰਾਂ ਦੀਆਂ ਵੋਟਾਂ ਕੱਟੀਆਂ ਗਈਆਂ, ਇਹਨਾਂ ਵੱਲੋਂ ਕੱਟੀਆਂ ਗਈਆਂ, ਪਰ ਇਹ ਕਹਿੰਦੇ ਸਾਨੂੰ ਤਾਂ ਪਤਾ ਹੀ ਨਹੀਂ, ਸਾਨੂੰ ਤਾਂ ਪਤਾ ਹੀ ਨਹੀਂ ਸਾਡੀ ਵੋਟ ਕੱਟ ਕੌਣ ਗਿਆ। ਜੇ ਸਾਡੇ ਵੱਲੋਂ ਕੱਟੀ ਗਈ ਹੈ ਵੀ ਅਸੀਂ ਆਪ ਕੱਟੀਆਂ ਵੋਟਾਂ, ਤਾਂ ਬਿਲਕੁਲ ਝੂਠ ਹੈ। ਤਾਂ ਰਾਹੁਲ ਗਾਂਧੀ ਕਹਿੰਦਾ ਕਿ ਐਦਾਂ ਹੀ ਸੈਂਕੜੇ ਹਜ਼ਾਰਾਂ ਵਿਅਕਤੀਆਂ ਦੀਆਂ ਪਰਿਵਾਰਾਂ ਦੀਆਂ ਵੋਟਾਂ ਕੱਟੀਆਂ ਗਈਆਂ ਔਰ ਇਸ ਤਰੀਕੇ ਦੀ ਖੇਡ ਜਿਹੜੀ ਖੇਡੀ ਜਾ ਰਹੀ ਹੈ। ਰਾਹੁਲ ਗਾਂਧੀ ਨੇ ਸਿੱਧਾ ਦੋਸ਼ ਚੋਣ ਆਯੋਗ, ਜਿਹੜਾ ਮੁੱਖ ਚੋਣ ਕਮਿਸ਼ਨ ਹੈ ਗਿਆਨੇਸ਼ ਗਿਆਨੇਸ਼ ਕੁਮਾਰ, ਉਹਦੇ ਉੱਪਰ ਲਾਇਆ। ਰਾਹੁਲ ਗਾਂਧੀ ਨੇ ਕਿਹਾ ਕਿ ਉਹਨਾਂ ਨੂੰ ਸਭ ਪਤਾ ਵੀ ਇਹ ਕਿਵੇਂ ਹੋ ਰਿਹਾ, ਕੌਣ ਕਰ ਰਿਹਾ, ਤੇ ਉਹ ਜਾਣ ਬੁੱਝ ਕੇ ਬਚਾ ਰਹੇ ਨੇ ਉਹਨਾਂ ਨੂੰ ਜਿਨ੍ਹਾਂ ਨੇ ਇਹ ਕੀਤਾ। ਹੁਣ ਕਰ ਕੌਣ ਰਿਹਾ ਹੋ ਸਕਦਾ, ਇਹਦੇ ਬਾਰੇ ਤੁਸੀਂ ਆਪਣਾ ਕਮੈਂਟ ਲਿਖਿਓ। ਤੇ ਬਚਾ ਕਿਉਂ ਰਿਹਾ ਚੋਣ ਕਮਿਸ਼ਨ? ਜੋ ਰਾਹੁਲ ਗਾਂਧੀ ਕਹਿੰਦਾ ਜੇ ਬਚਾ ਰਿਹਾ ਤਾਂ ਬਚਾ ਕਿਉਂ ਰਿਹਾ? ਹੁਣ ਚੋਣ ਕਮਿਸ਼ਨ ਵੀ ਸਾਹਮਣੇ ਆਇਆ। ਰਾਹੁਲ ਗਾਂਧੀ ਨੇ ਚੋਣ ਕਮਿਸ਼ਨ ਨੂੰ ਇੱਕ ਹਫ਼ਤੇ ਦੀ ਮੋਹਲਤ ਦਿੱਤੀ। ਰਾਹੁਲ ਗਾਂਧੀ ਨੇ ਕਿਹਾ ਵੀ ਜਾਂ ਤਾਂ ਇੱਕ ਹਫ਼ਤੇ ਦੇ ਅੰਦਰ ਅੰਦਰ ਤੁਸੀਂ ਇਹਦਾ ਕਾਰਨ ਦੱਸੋ ਵੀ ਸੀਆਈਡੀ ਦੀਆਂ ਲਿਖੀਆਂ ਅਠਾਰਾਂ ਚਿੱਠੀਆਂ ਦਾ ਤੁਸੀਂ ਜਵਾਬ ਕਿਉਂ ਨਹੀਂ ਦਿੱਤਾ, ਤੇ ਜਾਂ ਫਿਰ ਅਸੀਂ ਅਗਲਾ ਬੰਬ ਫੋੜਾਂਗੇ ਤੇ ਫਿਰ ਇਹ ਕਹਾਣੀ ਅੱਗੇ ਵਧੇਗੀ। ਬਹੁਤ ਵੱਡੀ ਧਮਕੀ ਵਰਗੀ ਚੇਤਾਵਨੀ ਰਾਹੁਲ ਗਾਂਧੀ ਨੇ ਦਿੱਤੀ ਹੈ। ਔਰ ਹੁਣ ਉਸ ਤੋਂ ਬਾਅਦ ਚੋਣ ਕਮਿਸ਼ਨ ਵੀ ਸਾਹਮਣੇ ਆਇਆ। ਇੱਥੇ ਇੱਕ ਗੱਲ ਮੈਂ ਦੱਸ ਦਿਆਂ ਵੀ ਰਾਹੁਲ ਗਾਂਧੀ ਤਾਂ ਸਾਰਾ ਕੁਝ ਚੋਣ ਕਮਿਸ਼ਨ ਬਾਰੇ ਕਹਿ ਰਿਹਾ ਤੇ ਤਕਲੀਫ ਸਾਰੀ ਦੀ ਸਾਰੀ ਬੀਜੇਪੀ ਨੂੰ ਹੋ ਰਹੀ ਹੈ। ਤਾਂ ਇੱਥੇ ਸਵਾਲ ਇਹ ਵੀ ਉੱਠਦਾ ਵੀ ਬੀਜੇਪੀ ਤੇ ਬੀਜੇਪੀ ਦੀ ਕੇਂਦਰ ਸਰਕਾਰ ਨੂੰ ਤਕਲੀਫ ਕਾਹੇ ਕੋ? ਇਹ ਸਵਾਲ ਹੈ ਕਿ ਨਾ?
ਤਾਂ ਰਾਹੁਲ ਗਾਂਧੀ ਨੇ ਇੱਕ ਹਫ਼ਤੇ ਦੀ ਮੋਹਲਤ ਚੋਣ ਕਮਿਸ਼ਨ ਨੂੰ ਦਿੱਤੀ। ਫਿਰ ਚੋਣ ਕਮਿਸ਼ਨ ਸਾਹਮਣੇ ਆਇਆ। ਚੋਣ ਕਮਿਸ਼ਨ ਨੇ ਕਿਹਾ ਵੀ ਇਸ ਤਰ੍ਹਾਂ ਦਾ ਕੁਝ ਨਹੀਂਗਾ, ਇਹ ਸਾਰੇ ਦੋਸ਼ ਗਲਤ ਨੇ ਔਰ ਇਸ ਤਰ੍ਹਾਂ ਕੁਝ ਨਹੀਂ ਹੋ ਰਿਹਾ। ਪਰ ਜਿਸ ਤਰੀਕੇ ਨਾਲ ਰਾਹੁਲ ਗਾਂਧੀ ਨੇ ਤੱਥ, ਸਬੂਤ ਤੇ ਗਵਾਹ ਸਾਹਮਣੇ ਪੇਸ਼ ਕੀਤੇ, ਚੋਣ ਕਮਿਸ਼ਨ ਉਸ ਹਿਸਾਬ ਨਾਲ, ਉਸ ਤਰੀਕੇ ਨਾਲ ਨਹੀਂ ਤੱਥ, ਸਬੂਤ, ਗਵਾਹ ਪੇਸ਼ ਕਰ ਸਕਿਆ। ਹੁਣ ਅੱਗੇ ਕੀ ਹੋਵੇਗਾ, ਇਹ ਤੁਸੀਂ ਦੱਸ ਦਿਓ। ਪਰ ਉਧਰ ਜਿਹੜੀ ਬੀਜੇਪੀ ਦੀ ਮੋਦੀ ਸਰਕਾਰ ਹੈ, ਉਹਨੂੰ ਵੀ ਭਾਜੜ ਪੈ ਗਈ ਹੈ। ਕਿਉਂ? ਕਿਉਂਕਿ ਪਿਛਲੇ ਦੋ ਹਜ਼ਾਰ ਚੌਦਾਂ ਤੋਂ ਲੈ ਕੇ ਦੋ ਹਜ਼ਾਰ ਪੱਚੀ ਤੱਕ ਲਗਾਤਾਰ ਮੋਦੀ ਸਰਕਾਰ, ਯਾਨੀ ਕਿ ਬੀਜੇਪੀ ਸਰਕਾਰ ਚੱਲੀ ਆ ਰਹੀ ਹੈ। ਤੀਜੀ ਵਾਰ ਬੀਜੇਪੀ ਸਰਕਾਰ ਹੈ ਕੇਂਦਰ 'ਚ। ਤਾਂ ਇਸ ਟਾਈਮ ਦੇ ਦਰਮਿਆਨ ਹੀ ਇਹ ਸਭ ਕੁਝ ਹੋਇਆ ਦੱਸਿਆ ਜਾ ਰਿਹਾ। ਤਾਂ ਫਿਰ ਇਹ ਕਿਹਨੇ ਕੀਤਾ ਤੇ ਕਿਉਂ ਕੀਤਾ, ਇਹ ਆਪਣੇ ਆਪ ਸਵਾਲ ਉੱਠ ਰਹੇ ਨੇ। ਫਿਰ ਜਿੱਥੇ ਟੱਕਰ ਵੋਟਾਂ ਕੱਟੀਆਂ ਗਈਆਂ, ਟੱਕਰ ਕਾਂਗਰਸ ਤੇ ਬੀਜੇਪੀ ਦੇ ਵਿਚਾਲੇ, ਤਾਂ ਫਿਰ ਵੋਟਾਂ ਕਿਉਂ ਕੱਟੀਆਂ ਗਈਆਂ ਤੇ ਕਿਹਨੇ ਕਟਵਾਈਆਂ? ਇੱਥੇ ਪੇਚ ਵਾਹਵਾ ਫਸ ਗਿਆ। ਤੇ ਰਾਹੁਲ ਗਾਂਧੀ ਨੇ ਇਹ ਕਿਹਾ ਕਿ ਅਜੇ ਇਹ ਬੰਬ ਨਹੀਂਗਾ, ਅਜੇ ਬਾਕੀ ਫਿਲਮ ਮੈਂ ਦਿਖਾਉਣੀ ਹੈ। ਤਾਂ ਆਉਣ ਵਾਲੇ ਟਾਈਮ ਦੇ ਵਿੱਚ ਇਹ ਵੀ ਹੋ ਸਕਦਾ ਕਿ ਰਾਹੁਲ ਗਾਂਧੀ ਸਿੱਧੇ ਰੂਪ 'ਚ ਬੀਜੇਪੀ ਜਾਂ ਮੋਦੀ ਸਰਕਾਰ ਦੇ ਉੱਪਰ ਵੱਡੇ ਤੱਥ ਕੱਢ ਕੇ ਲਿਆਉਣ ਦੀ ਕੋਸ਼ਿਸ਼ ਕਰਨ, ਇਹ ਹੋ ਸਕਦਾ। ਹੁਣ ਬੜੀ ਹੈਰਾਨਗੀ ਦੀ ਗੱਲ, ਪਿਛਲੇ ਟਾਈਮ 'ਚ ਜਿਹੜੇ ਜਿਹੜੇ ਸੂਬਿਆਂ 'ਚ ਚੋਣਾਂ ਹੋਈਆਂ, ਤਾਂ ਮੀਡੀਆ ਰਿਪੋਰਟਾਂ ਦੇ ਮੁਤਾਬਕ ਜਾਂ ਜਿੱਥੇ ਵੀ ਅਸੀਂ ਆਪ ਗਏ, ਅਸੀਂ ਵੀ ਦੇਖਿਆ ਕਿ ਮਾਹੌਲ ਬੀਜੇਪੀ ਦੇ ਖਿਲਾਫ ਸੀ, ਪਰ ਜਿੱਤ ਫਿਰ ਬੀਜੇਪੀ ਦੀ ਹੋ ਗਈ। ਆ ਸਾਡਾ ਗੁਆਂਢੀ ਸੂਬਾ ਹਰਿਆਣਾ, ਹਰਿਆਣੇ 'ਚ ਵੋਟਾਂ ਪਈਆਂ ਸਾਲ ਡੇਢ ਸਾਲ ਪਹਿਲਾਂ, ਪੂਰਾ ਬੀਜੇਪੀ ਸਰਕਾਰ ਉੱਥੇ ਪਹਿਲਾਂ ਸੀ, ਖੱਟਰ ਮੁੱਖ ਮੰਤਰੀ ਰਿਹਾ ਸੀ ਤੇ ਬੀਜੇਪੀ ਦੀ ਸਰਕਾਰ ਦੇ ਖਿਲਾਫ ਮਾਹੌਲ ਉੱਥੇ ਬਣ ਚੁੱਕਾ ਸੀ। ਅਸੀਂ ਕਾਫੀ ਸੀਟਾਂ ਦੇ ਉੱਪਰ ਜਾ ਕੇ Live Sach TV ਵੱਲੋਂ ਦਿਖਾਉਂਦੇ ਰਹੇ। ਤਾਂ ਲੋਕ, ਜ਼ਿਆਦਾਤਰ ਲੋਕ ਕਿਸਾਨ ਸੀ, ਮਜ਼ਦੂਰ ਸੀ ਜਾਂ ਵਪਾਰੀ ਤਬਕਾ ਸੀ, ਉਹ ਬੀਜੇਪੀ ਦੇ ਉਲਟ ਹੋ ਚੁੱਕਾ ਹੋਇਆ ਸੀ। ਪਰ ਕੀ ਹੋਇਆ? ਜਦੋਂ ਤੱਕ ਵੋਟਾਂ ਪਈਆਂ ਉਦੋਂ ਤੱਕ ਮਾਹੌਲ ਬੀਜੇਪੀ ਦੇ ਉਲਟ ਸੀ, ਪਰ ਜਦੋਂ ਹੀ ਵੋਟਾਂ ਦਾ ਰਿਜ਼ਲਟ ਸ਼ੁਰੂ ਹੋਇਆ, ਵੋਟਾਂ ਦੇ ਰਿਜ਼ਲਟ ਦੇ ਵਿੱਚ ਪਹਿਲਾ ਇੱਕ ਘੰਟਾ ਬੀਜੇਪੀ ਵਾਹਵਾ ਪਿੱਛੇ ਤੇ ਕਾਂਗਰਸ ਵਾਹਵਾ ਅੱਗੇ। ਤਾਂ ਸਾਰੇ ਚੈਨਲਾਂ ਨੇ ਕਹਿਣਾ ਸ਼ੁਰੂ ਕਰਤਾ ਵੀ ਕਾਂਗਰਸ ਬਾਜੀ ਮਾਰੇਗੀ। ਪਰ ਜਦੋਂ ਹੀ ਦੂਜੀਆਂ VOTING ਮਸ਼ੀਨਾਂ ਖੁੱਲ੍ਹੀਆਂ, ਫਿਰ ਕੀ ਹੋ ਗਿਆ? ਫਿਰ ਇੱਕੇ ਦਮ ਕਾਂਗਰਸ ਧੜੰਮ ਵੱਜੀ ਤੇ ਬੀਜੇਪੀ ਬਾਰਾਂ ਵਜੇ ਤੋਂ ਬਾਅਦ ਵਾਲੀ ਵੋਟਾਂ ਦੀ ਗਿਣਤੀ 'ਚ ਬੀਜੇਪੀ ਇੱਥੇ, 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 ਇੱਥੇ ਤੇ ਜਿੱਤ ਗਈ। ਤਾਂ ਫਿਰ ਉਦੋਂ ਵੀ ਸਵਾਲ ਉੱਠੇ, ਜਿਹੜੇ ਹਰਿਆਣੇ ਦੇ ਲੋਕ ਸੀ ਉਹਨਾਂ ਨੇ ਕਿਹਾ ਵੀ ਇਹ ਕਿਵੇਂ ਹੋ ਸਕਦਾ ਹੈ, ਕਿਸੇ ਨੂੰ ਯਕੀਨ ਨਹੀਂ ਆ ਰਿਹਾ। ਪਰ ਹੁਣ ਰਾਹੁਲ ਗਾਂਧੀ ਐਦਾਂ ਦੇ ਤੱਥ ਸਬੂਤ ਲੈ ਕੇ ਆ ਰਿਹਾ ਔਰ ਸਿੱਧਾ ਸਿੱਧਾ ਜਿੱਥੇ ਵੀ ਮੋਦੀ ਜਾਂਦੇ ਨੇ ਤਾਂ ਕੁਝ ਲੋਕ ਤੇ ਖਾਸ ਕਰ ਜਿਹੜੇ ਇੰਡੀਆ ਗੱਠਜੋੜ ਦੇ ਲੋਕ, ਉਹ ਨਾਅਰੇਬਾਜ਼ੀ ਸ਼ੁਰੂ ਕਰ ਦਿੰਦੇ ਨੇ, ਵੋਟ ਚੋਰ ਗੱਦੀ ਛੋੜ।
ਹੁਣ ਪਿਛਲੇ ਦਿਨ ਜਦੋਂ ਪਾਰਲੀਮੈਂਟ ਦੇ ਵਿੱਚ ਮੋਦੀ ਸਾਹਿਬ ਗਏ, ਜਦੋਂ ਹੀ ਪਾਰਲੀਮੈਂਟ ਦਾ ਮਾਨਸੂਨ ਸੈਸ਼ਨ ਚੱਲਿਆ, ਪਹਿਲਾਂ ਤਾਂ ਕਈ ਦਿਨ ਮੋਦੀ ਸਾਹਿਬ ਪਾਰਲੀਮੈਂਟ 'ਚ ਵੜੇ ਨਹੀਂ, ਵਿਦੇਸ਼ ਚਲੇ ਗਏ। ਦੇਸ਼ ਦੀ ਪਾਰਲੀਮੈਂਟ ਦਾ, ਸੰਸਦ ਦਾ ਸੈਸ਼ਨ ਚੱਲ ਰਿਹਾ ਔਰ ਬਹੁਤ ਕੀਮਤੀ ਸੈਸ਼ਨ ਚੱਲ ਰਿਹਾ। ਸਰਕਾਰ ਨੇ ਜਵਾਬ ਦੇਣੇ, ਵਿਰੋਧੀਆਂ ਨੇ ਸਵਾਲ ਪੁੱਛਣੇ, ਉੱਥੇ ਲੋਕਾਂ ਦੇ ਲਈ ਕਾਨੂੰਨ ਬਣਨੇ, ਮਸਲੇ ਪਾਸ ਹੋਣੇ, ਤੇ ਮੋਦੀ ਸਾਹਿਬ ਉਹਨਾਂ ਦਿਨਾਂ 'ਚ ਦੇਸ਼ ਛੱਡ ਕੇ ਤੇ ਬਾਹਰਲੇ ਦੇਸ਼ਾਂ ਦੇ ਦੌਰੇ ਤੇ ਚਲੇ ਗਏ ਸੀ। ਤੇ ਜਦੋਂ ਮੋਦੀ ਸਾਹਿਬ ਵਾਪਸ ਆਏ ਤੇ ਜਦੋਂ ਫਿਰ ਉਹ ਪਾਰਲੀਮੈਂਟ 'ਚ, ਸੰਸਦ ਦੇ ਵਿੱਚ ਗਏ, ਤਾਂ ਉਹ ਸੀਨ ਪੂਰੀ ਦੁਨੀਆ ਨੇ, ਤੁਸੀਂ ਸਾਰਿਆਂ ਨੇ ਵੇਖਿਆ ਕਿ ਨਾਅਰੇਬਾਜ਼ੀ ਹੋਈ, ਵੋਟ ਚੋਰ ਗੱਦੀ ਛੋੜ। ਬਹੁਤ ਵੱਡੇ ਪੱਧਰ ਤੇ ਇਹ ਨਾਅਰੇ ਮੋਦੀ ਦੇ ਖਿਲਾਫ ਲੱਗੇ, ਪਰ ਉੱਥੋਂ ਫਿਰ ਮੋਦੀ ਸਾਹਿਬ ਬਹੁਤ ਕਿਰਕਰੀ ਹੋਈ। ਅੱਗੇ ਜਦੋਂ ਵੀ ਮੋਦੀ ਪਾਰਲੀਮੈਂਟ 'ਚ ਆਉਂਦੇ ਸੀ ਤਾਂ ਬੀਜੇਪੀ ਤੇ ਉਹਨਾਂ ਦੇ ਸਮਰਥਕ ਜਿਹੜੇ ਆ, ਉਹ ਮੋਦੀ ਮੋ ਮੋਦੀ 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 ਦੇ ਨਾਅਰੇ ਲੱਗਣੇ ਸ਼ੁਰੂ ਹੋ ਜਾਂਦੇ ਰਹੇ। ਪਰ ਪਹਿਲੀ ਵਾਰ ਇੰਜ ਹੋਇਆ ਕਿ ਪਾਰਲੀਮੈਂਟ 'ਚ ਮੋਦੀ ਗਏ ਤੇ ਵੋਟ ਚੋਰ ਗੱਦੀ ਛੋੜ ਦੇ ਨਾਅਰੇ ਲੱਗਣੇ ਸ਼ੁਰੂ ਹੋ ਗਏ। ਉਸ ਤੋਂ ਬਾਅਦ ਸਪੀਕਰ ਰੋਕਦੇ ਰਹੇ, ਪਰ ਨਾਅਰੇ ਲੱਗਦੇ ਰਹੇ। ਉਸ ਤੋਂ ਬਾਅਦ ਵੀ ਜਦੋਂ ਮੋਦੀ ਸਾਹਿਬ ਬਿਹਾਰ ਗਏ ਨੇ ਤਾਂ ਉੱਥੇ ਵੀ ਇਸ ਤਰ੍ਹਾਂ ਦੇ ਨਾਅਰੇ ਲੱਗੇ ਨੇ। ਹੁਣ ਅੱਜ ਇੱਕ ਹੋਰ ਵੱਡੀ ਖਬਰ ਆ ਰਹੀ ਹੈ, ਉਹ ਪੰਜਾਬ ਤੋਂ ਹੈ, ਔਰ ਇੱਕ ਡੀਸੀ ਪੰਜਾਬ ਦਾ, ਉਹਨੇ ਇੱਕ ਪੋਸਟ ਪਾਈ ਹੈ ਸੋਸ਼ਲ ਮੀਡੀਆ ਤੇ, ਔਰ ਉਹ ਪੋਸਟ ਪ੍ਰਧਾਨ ਮੰਤਰੀ ਮੋਦੀ ਦੇ ਖਿਲਾਫ ਮੰਨੀ ਜਾ ਰਹੀ ਹੈ, ਤੇ ਫਿਰ ਉਸ ਡੀਸੀ ਨੂੰ ਖਬਰਾਂ ਦੇ ਮੁਤਾਬਕ ਨੋਟਿਸ ਕੱਢ ਦਿੱਤਾ ਗਿਆ। ਤੇ ਹੁਣ ਡੀਸੀ ਕੀ ਜਵਾਬ ਦੇਵੇਗਾ, ਇਹ ਵੇਖਣਾ ਬਾਕੀ ਹੈ। ਪਰ ਰਾਹੁਲ ਗਾਂਧੀ ਨੇ ਜਿਹੜਾ ਖੁਲਾਸਾ ਕੀਤਾ, ਇਹ ਲਾਜ਼ਮੀ ਸੋਚਣ ਵਿਚਾਰਨ ਵਾਲਾ ਮਾਮਲਾ ਬਣਦਾ ਹੈ, ਕਿਉਂਕਿ ਸਾਡੇ ਭਾਰਤ ਦੇ ਵਿੱਚ ਇਹਨੂੰ ਲੋਕਤੰਤਰ ਕਿਹਾ ਜਾਂਦਾ ਹੈ, ਪਰ ਜਦੋਂ ਵੀ ਵੋਟਾਂ ਪੈਂਦੀਆਂ ਨੇ, ਕੁਝ ਕੁ ਪਾਰਟੀਆਂ ਦੇ ਖਾਸ ਲੋਕ ਹੀ ਜਿੱਤ ਕੇ ਅੱਗੇ ਆਉਂਦੇ ਨੇ। ਆਮ ਲੋਕ ਹਮੇਸ਼ਾ ਵੋਟਾਂ ਦੇ ਵਿੱਚ ਠੱਗੇ ਜਾਂਦੇ ਨੇ। ਆਮ ਲੋਕਾਂ ਦੀ ਗਰੀਬੀ ਦਾ, ਮਜਬੂਰੀ ਦਾ, ਅਨਪੜ੍ਹਤਾ ਦਾ ਫਾਇਦਾ ਲੈ ਕੇ ਤੇ ਜਿਹੜੇ ਉਹ ਪਾਰਟੀਆਂ ਜਿਨ੍ਹਾਂ ਦੇ ਪਿੱਛੇ ਕਾਰਪੋਰੇਟ ਘਰਾਣੇ ਬੈਠੇ ਨੇ, ਜਿਹੜੇ ਚੋਣ ਫੰਡ ਦੇ ਕੇ ਤੇ ਉਹਨਾਂ ਵੋਟ ਪਾਰਟੀਆਂ ਨੂੰ ਜਿਤਾਉਂਦੇ ਨੇ ਤੇ ਫਿਰ ਆਪਣੀਆਂ ਮਨਮਰਜ਼ੀ ਦੀਆਂ ਨੀਤੀਆਂ ਬਣਵਾਉਂਦੇ ਨੇ, ਉਹ ਪਾਰਟੀਆਂ ਜਿੱਤ ਜਾਂਦੀਆਂ ਨੇ ਤੇ ਫਿਰ ਉੱਦਾਂ ਹੀ ਉਹ ਕੰਮ ਕਰਦੀਆਂ ਨੇ ਜਿਵੇਂ ਉਹਨਾਂ ਦੇ ਪਿੱਛੇ ਬੈਠੇ ਕਾਰਪੋਰੇਟ ਘਰਾਣੇ ਉਹਨਾਂ ਨੂੰ ਚਲਾਉਂਦੇ ਨੇ। ਵੋਟਾਂ ਦੇ ਵਿੱਚ ਜਿਹੜੇ ਗਰੀਬ ਲੋਕ ਨੇ, ਉਹਨਾਂ ਨੂੰ ਕਈ ਝੂਠੇ ਲਾਰੇ ਲਾਏ ਜਾਂਦੇ ਨੇ। ਵੋਟਾਂ ਦੇ ਵਿੱਚ ਸਿੱਧੇ ਰੂਪ 'ਚ ਵੋਟਾਂ ਖਰੀਦਣ ਦੀ ਕੋਸ਼ਿਸ਼ ਵੀ ਕੀਤੀ ਜਾਂਦੀ ਹੈ ਔਰ ਖਰੀਦੀਆਂ ਵੀ ਜਾਂਦੀਆਂ ਨੇ। ਇਲੈਕਸ਼ਨ ਕਮਿਸ਼ਨ ਦੇ ਕੋਲ ਬਹੁਤ ਸਾਰੇ ਕੇਸ ਹੁਣ ਤੱਕ ਗਏ, ਉਹਨਾਂ ਤੇ ਕਾਰਵਾਈਆਂ ਕੀ ਹੋਈਆਂ ਇਹਦਾ ਨਹੀਂ ਅਜੇ ਤੱਕ ਪਤਾ, ਪਰ ਇਲੈਕਸ਼ਨ ਕਮਿਸ਼ਨ ਦੇ ਕੋਲ ਸ਼ਿਕਾਇਤਾਂ ਹੁੰਦੀਆਂ ਨੇ, ਜਾਂਦੀਆਂ ਨੇ। ਇਲੈਕਸ਼ਨ ਕਮਿਸ਼ਨ ਜੇ ਚਾਹੇ ਤਾਂ ਵੋਟਾਂ ਦੇ ਵਿੱਚ ਪੈਸੇ ਵੰਡਣ ਵਾਲੇ ਜਾਂ ਲਾਲਚ ਦੇਣ ਵਾਲੇ ਜਾਂ ਝੂਠੇ ਲਾਰੇ ਲਾਉਣ ਵਾਲਿਆਂ ਨੂੰ ਚੋਣਾਂ ਲੜਨ ਤੋਂ ਅੱਗੇ ਤੋਂ ਮਨ੍ਹਾ ਵੀ ਕਰ ਸਕਦਾ, ਰੋਕ ਵੀ ਲਾ ਸਕਦਾ, ਪਰ ਪਤਾ ਨਹੀਂ ਕਿਉਂ ਅੱਜ ਤੱਕ ਸਖਤ ਕਾਰਵਾਈਆਂ ਇਲੈਕਸ਼ਨ ਕਮਿਸ਼ਨ ਨੇ ਨਹੀਂ ਕੀਤੀਆਂ ਔਰ ਗਰੀਬਾਂ ਦੀ ਗਰੀਬੀ ਦਾ ਫਾਇਦਾ ਵੋਟਾਂ ਦੇ ਵਿੱਚ ਰੱਜ ਕੇ ਉਠਾਇਆ ਜਾਂਦਾ ਹੈ। ਹੁਣ ਜਦੋਂ ਵੀ ਵੋਟਾਂ ਪਿਛਲੇ ਟਾਈਮ 'ਚ ਪਈਆਂ, ਜਿਹੜੀਆਂ ਉਮੀਦਾਂ ਨਾਲ ਲੋਕਾਂ ਨੇ ਸਰਕਾਰ ਬਣਾਈ, ਉਹ ਲਾਰੇ ਰਹੇ, ਉਹ ਝੂਠ ਰਹੇ। ਕਿਸੇ ਵੀ ਸਰਕਾਰ ਨੇ ਲੋਕਾਂ ਦੀਆਂ ਉਮੀਦਾਂ ਨੂੰ ਪੂਰਾ ਨਹੀਂ ਕੀਤਾ। ਤੁਸੀਂ ਦੇਖੋ, ਜਦੋਂ ਸੈਂਟਰ ਸਰਕਾਰ ਬਣੀ, ਮੋਦੀ ਸਰਕਾਰ ਬਣੀ, ਉਹਨੇ ਵੀ ਇਹੀ ਕੁਝ ਕੀਤਾ। ਪਹਿਲਾਂ ਪੰਦਰਾਂ ਪੰਦਰਾਂ ਲੱਖ ਖਾਤਿਆਂ 'ਚ ਆਉਣ ਦੀਆਂ ਗੱਲਾਂ ਕੀਤੀਆਂ, ਕਿਆ ਅੱਛੇ ਦਿਨ ਆਏਂਗੇ, ਦਸ ਕਰੋੜ ਨੌਕਰੀਆਂ ਹਰ ਸਾਲ ਦਿਆ ਕਰਾਂਗੇ। ਪਰ ਜਦੋਂ ਸਰਕਾਰ ਬਣ ਗਈ ਤਾਂ ਉਹ ਸਾਰਾ ਕੁਝ ਉਹ ਭੁੱਲ ਭੁਲਾ ਗਏ, ਉਹ ਵਿਸਰ ਗਿਆ ਤੇ ਕੁਝ ਨਹੀਂ ਕੀਤਾ। ਬਾਅਦ ਚ ਉਹ ਜੁਮਲਾ ਸਾਬਤ ਹੋਇਆ। ਪੰਜਾਬ 'ਚ ਪੰਜਾਬ ਸਰਕਾਰ ਆਮ ਆਦਮੀ ਪਾਰਟੀ ਦੀ ਬਣੀ ਤਾਂ ਇੱਥੇ ਕੀ ਹੋਇਆ? ਇੱਥੇ ਵੀ ਉਦਾਂ ਹੀ ਤਕਰੀਬਨ ਹੋਇਆ। ਲੋਕਾਂ ਨੂੰ ਮਤਲਬ ਇਨਕਲਾਬ ਦੇ, ਬਦਲਾਅ ਦੇ ਨਾਅਰੇ ਲਾਏ ਗਏ। ਮੋਦੀ ਸਰਕਾਰ ਨੇ ਅੱਛੇ ਦਿਨਾਂ ਦੇ ਨਾਅਰਾ ਲਾਇਆ ਸੀ, ਇਹਨਾਂ ਨੇ ਬਦਲਾਅ ਦਾ ਲਾਇਆ। ਉਹਨਾਂ ਨੇ ਕਿਹਾ ਸੀ ਦਸ ਹਜ਼ਾਰ ਕਰੋੜ ਨੌਕਰੀਆਂ ਹਰ ਸਾਲ ਦਿਆਂਗੇ। ਇਹਨਾਂ ਨੇ ਕਿਹਾ ਸੀ, ਭਗਵੰਤ ਮਾਨ ਸਾਹਿਬ ਹੋਰਾਂ ਨੇ, ਕੋਈ ਵੀ ਬੇਰੁਜ਼ਗਾਰੀ ਰਹਿਣ ਨਹੀਂ ਦਿੱਤੀ ਜਾਏਗੀ, ਸਾਰੇ ਲੋਕਾਂ ਨੂੰ ਨੌਕਰੀਆਂ ਦਿੱਤੀਆਂ ਜਾਣਗੀਆਂ, ਜਿਹੜੇ ਇੱਥੋਂ ਦੁਖੀ ਹੋ ਕੇ ਵਿਦੇਸ਼ਾਂ ਵੱਲ ਜਾਂਦੇ ਨੇ ਉਹ ਨਹੀਂ ਜਾਣਗੇ, ਜਿਹੜੇ ਗਏ ਨੇ ਉਹ ਵਾਪਸ ਆਉਣਗੇ ਔਰ ਕਿਸਾਨਾਂ ਨੂੰ ਪੰਜ ਮਿੰਟਾਂ 'ਚ ਸਾਰੀਆਂ ਫਸਲਾਂ ਤੇ ਐਮਐਸਪੀ ਦੇ ਬਿਆਨ ਦਿੱਤੇ ਗਏ। ਮਜ਼ਦੂਰਾਂ ਨੂੰ ਦਸ ਦਸ ਮਰਲਿਆਂ ਦੇ ਪਲਾਟ ਪੰਚਾਇਤੀ ਜ਼ਮੀਨਾਂ ਤੋਂ ਦੇਣ ਦੇ ਵਾਅਦੇ ਕੀਤੇ ਗਏ। ਔਰਤਾਂ ਨੂੰ ਹਜ਼ਾਰ ਰੁਪਈਆ ਮਹੀਨਾ ਦੇਣ ਦੇ ਵਾਅਦੇ ਕਰਕੇ ਭਗਵੰਤ ਮਾਨ ਸਰਕਾਰ ਆਈ। ਪਰ ਇਸੇ ਤਰ੍ਹਾਂ ਕਾਂਗਰਸ ਲੰਬਾ ਟਾਈਮ ਸੈਂਟਰ ਦੇ ਵਿੱਚ ਰਾਜ ਕਰਦੀ ਰਹੀ ਤਾਂ ਸਾਰੀਆਂ ਹੀ ਪਾਰਟੀਆਂ ਤਕਰੀਬਨ ਇਹ ਇਸੇ ਤਰ੍ਹਾਂ ਸਾਬਤ ਹੋਈਆਂ ਨੇ ਕਿ ਕੁਝ ਨਹੀਂ ਬਾਅਦ ਚ ਕੀਤਾ ਲੋਕਾਂ ਦਾ, ਝੂਠੇ ਲਾਰੇ, ਲੋਕਾਂ ਦੀ ਜ਼ਿੰਦਗੀ ਉਹੀ ਰਹੀ, ਲੋਕ ਉਸੇ ਤਰ੍ਹਾਂ ਬੇਰੁਜ਼ਗਾਰੀ 'ਚ, ਗਰੀਬੀ 'ਚ, ਕਰਜ਼ਿਆਂ ਦੇ ਵਿੱਚ ਰਹੇ ਨੇ ਤੇ ਇਹ ਪਾਰਟੀਆਂ ਰਾਜ ਗੱਦੀਆਂ ਦਾ ਆਨੰਦ ਮਾਣਦੀਆਂ ਰਹੀਆਂ ਨੇ। ਹੁਣ ਰਾਹੁਲ ਗਾਂਧੀ ਜਿਹੜੇ ਖੁਲਾਸੇ ਲੈ ਕੇ ਅੱਜ ਆਏ, ਇਹ ਕਿੰਨੇ ਸੱਚ ਨੇ ਤੇ ਕਿੰਨੇ ਝੂਠ ਨੇ, ਇਹ ਆਉਣ ਵਾਲਾ ਟਾਈਮ ਜਦੋਂ ਪੂਰੀ ਪੜਤਾਲ ਹੋਏਗੀ ਉਦੋਂ ਪਤਾ ਲੱਗੇਗਾ। ਰਾਹੁਲ ਗਾਂਧੀ ਨੇ ਆਪਣੇ ਵੱਲੋਂ ਤੱਥ ਸਬੂਤ ਬਹੁਤ ਪੇਸ਼ ਕਰਤੇ, ਚੇਤਾਵਨੀਆਂ ਵੀ ਕਰਤੀਆਂ, ਪਰ ਇਹਦੀ ਪੜਤਾਲ ਜੇ ਨਿਰਪੱਖਤਾ ਨਾਲ ਕੀਤੀ ਜਾਏ ਤਾਂ ਫਿਰ ਸ਼ਾਇਦ ਇਸ ਤੋਂ ਵੀ ਵੱਡੀ ਕੋਈ ਗੜਬੜ ਨਿਕਲ ਆਏ ਜਾਂ ਇਸ ਤੋਂ ਕੋਈ ਵੱਖਰਾ ਮਸਲਾ ਨਿਕਲ ਆਏ। ਇਹ ਆਉਣ ਵਾਲਾ ਵਕਤ ਆਪਾਂ ਨੂੰ ਦੇਖਣਾ ਪਵੇਗਾ। ਬਹੁਤ ਮਿਹਰਬਾਨੀ।